ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਵਿਸ਼ੇਸ਼ ਮੀਟਿੰਗ ਹੋਈ ਇਲਾਕੇ ਪਰਤੋ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਅੱਜ ਸਮਾਣਾ ਦੇ ਨਸੀਖ ਪਿੰਡ ਮਿਆਲ ਕਲਾ ਗੁਰਦੁਆਰਾ ਸਾਈਬੀਖੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਪ੍ਰਧਾਨ ਬੂਟਾ ਸਿੰਘ ਸ਼ਾਦੀਪੁਰ ਦੀ ਅਗਵਾਈ ਹੇਠ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੀ ਵਿਸ਼ੇਸ਼ ਮੀਟਿੰਗ ਹੋਈ ਜਿਸ ਵਿੱਚ ਇਲਾਕੇ ਪਰਤੋ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਇਸ ਮੌਕੇ ਵੱਡੀ ਗਿਣਤੀ ਵਿੱਚ ਪੂਜੇ ਕਿਸਾਨ ਆਗੂਆਂ ਤੇ ਕਿਸਾਨਾਂ ਨੇ BKU ਕ੍ਰਾਂਤੀਕਾਰੀ ਨੂੰ ਛੱਡ ਕੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦਾ ਪੱਲਾ ਫੜਿਆ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਗੁਰਲਾਲ ਸਿੰਘ ਬਲਕ ਪਰਦਾ ਰਣਜੀਤ ਸਿੰਘ ਜਨਸ ਕਤਰ ਗੁਰਪ੍ਰੀਤ ਸਿੰਘ ਪੇਜਾ ਖਜ਼ਾਨਜੀ ਕਾਬਲਦਾਨੀਪੁਰ ਤੋਂ ਇਲਾਵਾ ਹੋਰ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਇਸ ਮੌਕੇ ਕੌਮੀ ਪ੍ਰੈਸ ਕਤਰ ਹਰਵੰਦ ਸਿੰਘ ਦਧੇੜਾ ਵੀ ਹਾਜ਼ਰ ਸਨ ਤੁਸੀਂ ਦੇਖ ਰਹੇ ਹੋ న్యూਸ ਲੀਡਰ ਪੰਜਾਬ ਤੇ ਸ਼ਾਮ 50 ਦੀ ਸਮਾਨਾ ਰਿਪੋਰਟ ਤਾਂ ਪਤਾ ਹੋਇਆ ਇਹ ਸੋਈ ਤੁਸੀਂ ਕੀ ਕਹਿਣਾ ਚਾਹੁੰਦੇ ਅਸੀਂ ਕਹਿਣਾ ਚਾਹੁੰਨੇ ਆ ਵੀ ਜਿਹੜੇ ਸਾਡੇ ਰਣਜੀਤ ਸਿੰਘ ਜੀ ਤੇ ਸਾਡੇ ਪ੍ਰਧਾਨ ਸਾਹਿਬ ਜੀ ਗੁਰਲਾਲ ਜੀ ਭੇਜਾ ਜੀ ਤੇ ਹੋਰ ਘੱਟੋ ਘੱਟ ਸਾਡੇ 2 ਤੋਂ 250 ਮੈਂਬਰ ਜਿਹੜੇ ਸਾਡੇ ਆਏ ਨਹੀਂ ਸਾਡੇ ਤੇ ਵਿਸ਼ਵਾਸ ਕੀਤਾ ਪ੍ਰਧਾਨ ਬੁਟਾ ਸਿੰਘ ਸ਼ਾਦੀ ਪਰਤੇ ਅਸੀਂ ਪਹਿਲਾਂ ਤਾਂ ਇਹਨੇ ਸਾਰੇ ਪਰਿਵਾਰ ਸਾਡਾ ਜੀ ਪਰਿਵਾਰ ਵੱਡਾ ਅਸੀਂ ਜੀ ਆਇਆਂ ਨੂੰ ਕਹਿੰਦੇ ਆ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਨੇ ਆ ਵੀ ਜਿਸ ਤੇ ਵੀ ਕਿਸਾਨ ਮਜ਼ਦੂਰ ਮਾਸਟਰ ਡਾਕਟਰ ਮਲਾਜਮ ਜੋ ਵੀ ਹੈ ਜਿਸੇ ਨੂੰ ਵੀ ਜ਼ਰੂਰਤ ਪਾਉਗੀ ਸਾਡੀ ਜਥੇਬੰਦੀ ਦੀ ਅਸੀਂ ਦਿਨ ਰਾਤ ਲੋਕਾਂ ਦੀ ਸੇਵਾ ਕਰਾਂਗੇ ਤੇ ਹੁਣ ਸਾਡੀਆਂ ਜਿਹੜੀ ਜਥੇਬੰਦੀ ਹੈ ਉਹ ਕੱਲ ਤੋਂ ਅਸੀਂ ਜਿਹੜਾ ਸਾਡਾ ਮਾਝਾ ਤੇ ਦਬਾਬਾ ਹੈ ਉੱਥੇ ਸਾਡੇ ਭਰਾ ਬਹੁਤ ਪਾਣੀ ਦੇ ਵਿੱਚ ਪਾਣੀ ਆ ਗਿਆ ਜਿਹੜਾ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਬਾਹ ਨਹੀਂ ਫੜੀ ਤੇ ਉੱਥੇ ਸਮਾਜ ਸੇਵਕ ਕਾਰਸੇ ਵਾਲੇ ਸੰਤ ਮਹਾਪੁਰਸ਼ ਕਿਸਾਨ ਮਜ਼ਦੂਰ ਜਿਹੜਾ ਉੱਥੇ ਡਟਿਆ ਹੋਇਆ ਤੇ ਉੱਥੇ ਜਾ ਕੇ ਸਾਰੀ ਟੀਮ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਤੇ ਪ੍ਰਧਾਨ ਬੁੱਟਾ ਸਿੰਘ ਜੀ ਸ਼ਾਦੀਪੁਰ ਦੀ ਕਮਾਂਡ ਦੇ ਥੱਲੇ ਸਾਰੀ ਜਥੇਬੰਦੀ ਜਾ ਕੇ ਨਦੀ ਸੇਵਾ ਕਰੂਗੀ ਤੇ ਜਿੰਨੇ ਸਾਡੇ ਪ੍ਰਧਾਨ ਅੱਜ ਬਣੇ ਨੇ ਮੈਂਬਰ ਬਣੇ ਨੇ ਇਹ ਸਾਡਾ 250 ਮੈਂਬਰ ਅੱਜ ਚਾਰ-ਚਾਰ ਮੈਂਬਰ ਵੀ ਹੋਏ ਪਰਿਵਾਰ ਦੇ ਵਿੱਚ ਸਾਡਾ 1000 ਮੈਂਬਰ ਦਾ ਵਾਅਦਾ ਹੋਇਆ ਸਾਨੂੰ ਬੜੀ ਖੁਸ਼ੀ ਹੈ ਅਸੀਂ ਵਧਾਈਆਂ ਦੰਨਿਆਂ ਜਿਹੜੇ ਸਾਡੇ ਨਵੇਂ ਮੈਂਬਰ ਨੇ ਆਗੂ ਸਹਿਬਾਨ ਨੇ ਦੇ ਪ੍ਰਧਾਨ ਬੁੱਟਾ ਸਿੰਘ ਜੀ ਨੂੰ ਵੀ ਇਹ ਖਾਸ ਕਰਕੇ ਵਧਾਈਆਂ ਨੇ ਕਿਉਂਕਿ ਜੇ ਲੋਕਾਂ ਦੇ ਨਾਲ ਖੜਦੇ ਨੇ ਲੋਕਾਂ ਦੇ ਕੰਮ ਕਰਾਉਂਦੇ ਨੇ ਦੁੱਖ ਸੁੱਖ ਦੇ ਵਿੱਚ ਜਾਂਦੇ ਨੇ ਤਾਂ ਲੋਕ ਇਹਨਾਂ ਦੇ ਉੱਪਰ ਭਰੋਸਾ ਕਰਦੇ ਨੇ ਤੇ ਧੰਨਵਾਦ ਤੇ ਤੁਹਾਡਾ ਜਿੰਨੀ মিডিਆ ਪ੍ਰਿੰਟ মিডিਆ ਹੈ ਬਿਜਲੀ মিডিਆ ਪ੍ਰੈਸ মিডিਆ ਇਹ ਤੁਸੀਂ ਇਹ ਪਹਿਲਾ ਕਿਸਾਨ ਮੋਰਚਾ ਜਿਤਾਇਆ ਤੇ ਹੁਣ ਲੈਂਡ ਪੋਲ ਪਾਰਸੀ ਜਿਹੜੀ ਤੁਸੀਂ ਜਿਤਾਈ ਹੈ ਵਾਪਸ ਕਰਵਾਈ ਹੈ ਸੇ ਇਹ ਤੁਹਾਡਾ ਸਹਿਯੋਗ ਹੈ ਤੁਹਾਡਾ ਵੀ ਧੰਨਵਾਦ ਇਸ ਦੇ ਸੰਬੰਧ ਵਿੱਚ ਕੀ ਗੱਲ ਚੱਲ ਰਹੀ ਹੈ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਆਪਣੇ ਮੇਰੇ ਬਲਾਕ ਦੇ ਪਿੰਡ ਨੇ ਜਿਹੜੇ ਸਾਡੇ ਸਮਾਣੇ ਦੇ ਉਹਨਾਂ ਨੂੰ ਮੈਂ ਸਭ ਤੋਂ ਵਧਾਈ ਦੇਣਾ ਵਾ ਸਾਡੇ ਜਿਹੜੇ ਸਤਕਾਰਯੋਗ ਸਰਦਾਰ ਬੋਟਾ ਸਿੰਘ ਸ਼ਾਦੀਪੁਰ ਜਿਹੜਾ ਉਹਨਾਂ ਦੇ ਨਾਲ ਜਿਹੜੇ ਪਰਿਵਾਰ ਜਿਹੜੇ ਨਾਲ ਜਿਹੜੇ ਜੁੜੇ ਨੇ ਨਾਲ ਅਸੀਂ ਤੁਰੇ ਆ ਸਾਡੀ ਨਵੀਂ ਜਿਹੜੀ ਕਾਈ ਤਿਆਰ ਹੋਈ ਏ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਜਿਹੜਾ ਵਿਸ਼ਵਾਸ ਹੈ ਇਹ ਹਰਦ ਪਰਿਵਾਰਾਂ ਨਾਲ ਜਿਹੜੀ ਖੜਨ ਦੀ ਸਮਰੱਥਾ ਰੱਖਦੇ ਨੇ ਮੋਢਾ-ਮੋਢਾ ਲਾ ਕੇ ਜਿਹੜੇ ਖੜਦੇ ਨੇ ਉਹਨਾਂ ਗੱਲਾਂ ਨੂੰ ਮੁੱਕ ਰੱਖਦੇ ਹੋਏ ਸਾਡੇ ਜਿਹੜੇ ਪੁਰਾਣੇ ਬੰਦੇ ਵੀ ਸੀ ਜਿਹੜੇ ਨਵੇਂ ਬੰਦੇ ਵੀ ਹੁਣ ਅਸੀਂ ਸਾਰਿਆਂ ਨੇ ਸਰਦਾਰ ਪੂਤਾ ਸਿੰਘ ਸਾਹਿਬ ਦੀ ਬੋਨਾਂ ਜੁੜ ਕੇ ਇਹ ਨਵੀਂ ਜਿਹੜੀ ਟੀਮ ਤਿਆਰ ਕੀਤੀ ਏ ਤੇ ਅੱਗੋਂ ਹੋਰ ਵੀ ਇਸ ਟੀਮ ਨੂੰ ਅੱਗੇ ਵੀ ਵਧਾਵਾਂਗੇ ਦੋ 250 ਪਰਿਵਾਰ ਜਿਹੜਾ ਨਾਲ ਜੁੜਿਆ ਮੈਂ ਪ੍ਰਧਾਨ ਜੀ ਨੂੰ ਬਹੁਤ ਬਹੁਤ ਜਿਹੜੀ ਇਹ ਵਧਾਈ ਦੇਣਾ ਵਾ ਤੇ ਵਿਸ਼ਵਾਸ ਵੀ ਦਿਵਾਣਾ ਵਾ ਵੀ ਇਹ ਇਹ ਜਿਹੜਾ ਤੁਹਾਡਾ ਪਰਿਵਾਰ ਤੁਸੀਂ ਅੱਜ ਸਮਾਣੇ ਬਲਾਗ ਦੇ ਵਿੱਚ ਨਵਾਂ ਇੱਕ ਕਾਟ ਕੀਤਾ ਜੋੜਿਆ ਇਹ ਜਿਹੜਾ ਪਰਿਵਾਰ ਸਾਡਾ ਹੌਲੇ ਸਮੇਂ ਵਿੱਚ ਹੋਰ ਵੱਡਾ ਹੋਏਗਾ ਤੇ ਜਿੰਨੇ ਇਲਾਕੇ ਦੇ ਸਾਡੇ ਕੰਮ ਨੇ ਜਾਂ ਜਿਹੜੇ ਵੀ ਸਾਡੀ ਕੋਈ ਵੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਕੰਮ ਹੋਏਗਾ ਉਹ ਪ੍ਰਧਾਨ ਜੀ ਸਾਡਾ ਸਾਥ ਦੇਣਗੇ ਅਸੀਂ ਇਹਨਾਂ ਦਾ ਵਤਵਾ ਸਾਥ ਦੇਾਂਗੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੀ ਟੀਮ ਦਾ ਪ੍ਰਧਾਨ ਜੀ ਦਾ ਤੇ ਸਾਰੇ ਆਪਣੇ ਨਗਰ ਦਾ ਵੀ ਰਣਜੀਤ ਸਿੰਘ ਦਾ ਜਿਨ੍ਹਾਂ ਨੇ ਬੜਾ ਵੱਡਾ ਪ੍ਰਲਾ ਕੀਤਾ ਸਾਡਾ ਜ਼ਿਲ੍ਹਾ ਦਾ ਪ੍ਰਧਾਨ ਮੇਰਾ ਵੀਰ ਗਰਲਾਲ ਬਹੁਤ ਇਮਾਨਦਾਰ ਤੇ ਨਾਲ ਖੜਨ ਵਾਲਾ ਇਨਸਾਨ ਆ ਇਹ ਜਿਹੜੀ ਟੀਮ ਤਿਆਰ ਹੋਈ ਹੈ ਇਹ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ ਮੇਰੇ ਤੁਹਾਡੇ ਸਾਰੇ ਵੀਰਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਟੇਜ ਤੇ ਨਸ਼ਾਵਾਰੀ ਗੱਲ ਕੀਤੀ ਹੈਗੀ ਹੈ ਤੇ ਪੰਜਾਬ ਦੇ ਵਿੱਚ ਦੇਖਿਆ ਜਾਂਦਾ ਕਿ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ ਹੈ ਜੀ ਉਹਦੇ ਉੱਤੇ ਤੁਸੀਂ ਕੀ ਦੇਖੋ ਜਿਆਦੀ ਦੂਰ ਜਾਣ ਦੀ ਲੋੜ ਨਹੀਂ ਸਾਡੇ ਨੇੜੇ ਹੀ ਆ ਸਾਡੇ ਨਾਲ 1 ਕਿਲੋਮੀਟਰ ਪਿੰਡ ਆ ਸ਼ਰੇ ਆਮ ਘਰ-ਘਰ ਦੇ ਵਿੱਚ ਚਿੱਟਾ ਵਿਕਦਾ ਘਰ-ਘਰ ਦੇ ਵਿੱਚ ਟੀਕੇ ਭਰੇ ਪਏ ਨੇ ਮੁੰਡੇ ਆਉਂਦੇ ਨੇ ਅੰਦਰ ਜਾਣ ਦੀ ਲੋੜ ਕੋਈ ਬਾਹਰ ਖੜੀਆਂ ਨੇ 500 ਰੁਪਇਆ ਫੜਾਓ ਉਹ ਟੀਕਾ ਨਾਲ ਦੀਆਂ ਮੋਟਰਸਾਈਕਲ ਖੜੇ ਖੜੀ ਲਾਲ ਐਂਡ ਫੜ ਕੇ ਲੈ ਜਾਂਦੇ ਨੇ ਜਾਂਦੇ ਜਾਂਦੇ ਟੀਕਾ ਲਾ ਲੈਂਦੇ ਨੇ ਤੁਸੀਂ 8 ਵਜੇ ਤੋਂ ਬਾਅਦ ਸਮਾਣੇ ਤੋਂ ਸਾਡੇ ਪਿੰਡਾਂ ਨੂੰ ਆਉਣਾ ਹੋਵੇ ਸਿੰਗਲ ਬੰਦਾ ਮੋਟਰਸਾਈਕਲ ਤੇ ਲੰਘ ਕੇ ਵਿਖਾਓ ਤੁਹਾਨੂੰ ਪਤਾ ਲੱਗ ਜਾਏਗਾ ਵੀ ਇੱਥੇ ਕੀ ਕੁਝ ਹੋ ਰਿਹਾ ਹੈ ਰਾਹ ਦੇ ਵਿੱਚ ਲੁੱਟਾਂ ਖੋਹ ਰੀਆਂ ਨੇ ਸਾਰਾ ਕੁਝ ਪਟਿਆ ਪ੍ਰਸ਼ਾਸਨ ਨੂੰ ਪਤਾ ਹੈ ਕੀ ਉਹਨਾਂ ਨੂੰ ਉਹਨਾਂ ਦਾ ਪਤਾ ਨਹੀਂ ਉਸ ਵਿਸ਼ੇ ਬਾਰੇ ਅਸੀਂ ਪ੍ਰਧਾਨ ਜੀ ਨਾਲ ਅੱਜ ਗੱਲ ਸਾਂਝੀ ਕੀਤੀ ਮੈਂ ਸਟੇਜ ਤੇ ਵੀ ਕੀਤੀ ਹੈ ਆਲ ਟਾਈਮ ਤੇ ਚਾਹੀ ਬਿਉਦਬੰਦੀ ਬਣਾ ਕੇ ਜਿੰਨੇ ਸਾਡੇ ਪਿੰਡ ਨੇ ਜਿੰਨਾ ਸਾਡੇ ਇਲਾਕੇ ਮੈਂ ਸਾਰਿਆਂ ਦਾ ਸਹਿਯੋਗ ਲੈ ਕੇ ਪ੍ਰਧਾਨ ਜੀ ਨੂੰ ਅੱਗੇ ਲਾ ਕੇ ਅਸੀਂ ਇਹਦੀ ਨਸ਼ਰੀ ਜਦ ਮਰਾੜਪੁਰ ਚ ਪੁੱਟਨੀ ਹੈ ਤਾਂ ਕਿ ਜਿਹੜੇ ਸਨਾਨੇ ਦੇ ਵਿੱਚ ਸਾਡੇ ਬੱਚੇ ਬੱਟੀਆਂ ਨੇ ਜਿਹੜੇ ਅੱਜ ਮਰ ਰਹੇ ਨੇ ਘਰਾਂ ਚੋਂ ਲੁੱਟਾ ਖੋਹਾਂ ਕਰ ਕਰ ਕੇ ਲੋਕਾਂ ਦੀਆਂ ਵਾਲੀਆਂ ਸਿਉਨਾ ਤੁਹਾਨੂੰ ਪਤਾ ਸਵਾਲਾਂ ਵਿੱਚ ਕਿੰਨੀਆਂ ਵਾਧ ਤਾ ਹੁੰਦੀਆਂ ਨੇ ਸ਼ਾਮ ਤੋਂ ਬਾਅਦ ਕੋਈ ਬੰਦਾ ਇੱਥੇ ਸੇਫ ਨਹੀਂ ਉਹਨਾਂ ਨੂੰ ਠੱਲ ਪਾਉਣ ਵਾਸਤੇ ਅੱਜ ਅਸੀਂ ਅਗਲੀ ਜਿਹੜਾ ਟਾਈਮ ਸਾਡਾ ਵਿਉਤਬੰਦੀ ਬਣਾਵਾਂਗੇ ਪ੍ਰਧਾਨ ਜੀ ਦੀ ਗਵਾਹੀ ਥੱਲੇ ਅਸੀਂ ਇਹਨੂੰ ਬਰਾਲਪੁਰ ਦੇ ਜਿਹੜਾ ਨਸ਼ੇ ਦੀ ਜੜ ਪੱਟਾਂਗੇ ਸਭ ਤੋਂ ਪਹਿਲਾਂ ਸਾਡਾ ਇਹੀ ਟੀਚਾ ਹੈ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ ਹੈ ਜੇ ਅਸੀਂ ਇਹਨੂੰ ਕਾਮਯਾਬ ਹੋ ਗਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹਾ ਪਿੰਡ ਰਹਿ ਜਾਊਗਾ ਜਿਹੜਾ ਪ੍ਰਧਾਨ ਜੀ ਦੇ ਅੰਦਰ ਨਾਂ ਖੜੇ ਸੋ ਮੇਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾ भाई प्रधान जी ਤੁਹਾਡੀ ਇੱਕ ਆਪ ਦੀ ਕਮਲੀ ਇੱਕ ਕਰਕੇ ਬੰਦੇ ਕ੍ਰਾਂਤੀਕਾਰੀ ਹੋਏ ਬਹੁਤ ਸੀ ਤਿਆਗ ਗਏ ਅੱਜ ਤੁਸੀਂ ਕੋਟਾ ਸਿੰਘ ਸਾਢੀਪੁਰ ਦਾ ਪੱਲਾ ਫੜਿਆ ਕੀ ਖਾਸ ਗੱਲ ਹੈ ਕੱਲ ਇਹ ਹੈ ਜੀ ਜਿਹੜੇ ਕ੍ਰਾਂਤੀਕਾਰੀ ਜਿਹੜਾ ਹੀ ਕੰਮ ਕੀਤਾ ਹੈ ਡਾਕਟਰ ਦਰਸ਼ਨ ਪਾਲਾ ਰੂਚਾ ਅਸੀਂ ਬੜਾ ਵਧੀਆ ਉੱਚ ਕੰਮ ਕਰਦੇ ਸਾਂ ਉਹਦੇ ਵਿੱਚ ਗਲਤ ਅੰਸਰ ਨੇ ਜਿਹੜੇ ਬਲਾਕ ਪ੍ਰਧਾਨ ਆ ਕੇ ਸਿੰਘ ਅਸਰਪੁਰ ਕੰਮ ਸਾਰੇ ਅਸੀਂ ਕਰਾਂਦੇ ਰਹੇ ਆ ਉਹ ਵਿੱਚ ਸਾਨੂੰ ਮਾੜੇ ਸ਼ਬਦ ਬੋਲਦਾ ਸਾਡੇ ਤੇ ਇਲਜ਼ਾਮ ਲਾਉਂਦਾ ਸੀ ਬਾਕੀ ਜਿਹੜਾ ਸ਼ੈਦੀਪੁਰ ਨੇ ਤਸਾਨ ਯੂਨੀਅਨ ਸ਼ੈਦੀਪੁਰ ਬੂਟਾ ਸਿੰਘ ਅਸੀਂ ਇਹਨਾਂ ਦੇ ਨਾਲ ਹੁਣ ਜੁਆਇਨ ਕੀਤੀ ਸਾਨੂੰ ਉਹਨਾਂ ਦੇ ਨਾਲ ਰਹਿ ਕੇ ਕੋਈ ਨੰਦ ਨਹੀਂ ਆਇਆ ਕੰਮ ਅਸੀਂ ਪਹਿਲੇ ਧਾਰ ਤੇ ਸਾਰੇ ਕਰਨੇ ਆ ਅਸੀਂ ਇਸ ਕਰਕੇ ਉਸ ਕ੍ਰਾਂਤੀਕਾਰੀ ਛੱਡ ਕੇ ਡਾਕਟਰ ਵਰਸ਼ਨਪਾਲ ਵਾਲੀ ਨੂੰ ਇਹਦੇ ਵਿੱਚ ਅਸੀਂ ਸ਼ਾਮਲ ਹਾਂ ਹਾਂ ਅਸੀਂ ਡਾਕਟਰ ਦਰਸ਼ਨਪਾਲ ਵਾਲੀ ਇਕਾਈ ਨੂੰ ਛੱਡ ਕੇ ਅਸੀਂ ਬੂਟਾ ਸਿੰਘ ਸ਼ੈਦੀਪੁਰ ਦਾ ਪੱਲਾ ਫੜਿਆ ਕਿਉਂ ਇਹ ਵਧੀਆ ਇਨਸਾਨ ਨੇ ਹਰੇਕ ਬੰਦੇ ਨਾਲ ਖੜਦੇ ਨੇ ਅਸੀਂ 15 ਸਾਲ ਤੋਂ ਇਹਨਾਂ ਦਾ ਵਿੰਡ ਆਏ ਆ ਮੈਨੂੰ ਇਹਨਾਂ ਬਾਲ ਦੀ ਅੱਗ ਚੋਂ ਵੀ ਕੱਢਦੇ ਰਹੇ ਨੇ ਹਰੇਕ ਤਾਂ ਤੇ ਸਾਡੇ ਨਾਲ ਸਾਥ ਦਿੱਤਾ ਇਸ ਕਰਕੇ ਹੀ ਉਹ ਇਕਾਈ ਛੱਡ ਕੇ ਬਖਰੂਤਾ ਸਿੰਘ ਸਾਈਟੀਪੁਰ ਦੇ ਨਾਲ ਖੜੇ ਆ ਧੰਨਵਾਦ ਭਾਜੀ ਬਖਰੂ ਸਿੰਘ ਜੀ ਅੱਜ ਵੱਡੀ ਗਿਣਤੀ ਦੇ ਵਿੱਚ ਮੌਸਮ ਖਰਾਬ ਹੋਣ ਤੋਂ ਬਾਅਦ ਵੀ ਬਹੁਤ ਵਧੀਆ ਇਕੱਠ ਹੋਇਆ ਜੀ ਅੱਜ ਦੇ ਇਸ ਸਮਾਗਮ ਬਾਰੇ ਜਾਣਕਾਰੀ ਅੱਜ ਦਾ ਜਿਹੜਾ ਸੱਟ ਪ੍ਰੋਗਰਾਮ ਹੈ ਆ ਇਹ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਣਜੀਤ ਸਿੰਘ ਹੋਰ ਵਾਲੀ ਸਾਡੀ ਟੀਮ ਦਾ ਗੁਰਲਾਲ ਜੀ ਰਣਜੀਤ ਗੁਰਪ੍ਰੀਤ ਜਿੰਨੇ ਵੀ ਹੈਗੇ ਨੇ ਸਾਡੇ ਇਹਨਾਂ ਦੇ ਸਾਥੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇਹ ਅੱਜ ਦੂਜੀ ਜਥੇਬੰਦੀ ਜਿਹੜੀ ਪੁਰਾਣੀ ਜਥੇਬੰਦੀ ਨਾਲੇ ਚੱਲ ਰਹਾ ਉਹਨਾਂ ਨੂੰ ਛੱਡ ਕੇ ਅੱਜ ਇਹਨਾਂ ਨੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਤੇ ਵਿਸ਼ਵਾਸ ਪ੍ਰਗਟ ਕੀਤਾ ਹੈ ਤੇ ਅਸੀਂ ਇਹਨਾਂ ਦਾ ਵਿਸ਼ਵਾਸ ਹੈ ਜਿਹੜਾ ਬਿਲਕੁਲ ਇਹਨਾਂ ਨੂੰ ਕਦੀ ਵੀ ਦਿੱਕਤ ਨਹੀਂ ਆਉਣ ਦੇਵਾਂਗੇ ਮੈਂ ਵਿਸ਼ਵਾਸ ਦਿਵਾਉਣਾ ਇਹਨਾਂ ਨੂੰ ਜਥੇਬੰਦੀ ਵੱਲੋਂ ਵੀ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਇਹ ਤਾਂ ਕੱਥ ਹੋ ਰਹੇ ਨੇ ਕਿ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ ਜੇ ਅਸੀਂ ਇਕੱਲੇ-ਇਕੱਲੇ ਰਹਾਂਗੇ ਇਹ ਸਾਡੀ ਆਵਾਜ਼ ਪਿੰਡ-ਪਿੰਡ ਘਰ-ਘਰ ਪਹੁੰਚਾਉਣ ਦਾ ਹੀ ਯਤਨ ਕਰਦੇ ਆਂ ਵੀ ਇੱਕ ਮੱਠੋ ਇਕੱਠੇ ਹੋਵੋ ਇਕੱਠੇ ਹੋ ਕੇ ਆਪਣੀ ਫਸਲ ਤੇ ਨਸਲ ਜਿਹੜੀ ਉਹਨੂੰ ਬਚਾਉਣ ਦਾ ਆਪਾਂ ਯਤਨ ਕਰੀਏ ਉਸ ਕੜੀ ਦੇ ਤਹਿਤ ਅੱਜ ਇਹ ਸਾਰਾ ਸਮਾਨਾ ਇਲਾਕਾ ਜਿਹੜਾ ਮੈਂ ਕਹਿੰਨਾ ਕਿ ਸਾਰਾ ਸਮਾਨਾ ਇਲਾਕਾ ਅੱਜ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਵਿੱਚ ਜੁਆਇਨ ਹੋਏ ਨੇ ਅਸੀਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਅੱਜ ਤੁਹਾਡੇ ਇੱਥੇ ਸ਼ਾਮਲ ਹੋਏ ਅੱਜ ਮੇਰੇ ਖਿਆਲੋਂ ਗਿੰਤੀ ਵਾਲੀ ਤਾਂ ਗੱਲ ਹੈ ਨਹੀਂ ਕਿਉਂਕਿ ਬਹੁਤ ਵੱਡੇ ਪੱਧਰ ਤੇ ਅੱਜ ਇਕੱਠੇ ਵੇਖੋ ਮੌਸਮ ਖਰਾਬ ਆ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਵੱਡਾ ਇਕੱਠ ਇਹਨਾਂ ਨੇ ਕਰਿਆ ਵੱਡੇ ਪੱਧਰ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚੋਂ ਤਕਰੀਬਨ ਕਿੰਨੇ ਜਿਹੜੇ ਲੋਕਲ ਪਿੰਡ ਨੇ ਨੇੜੇ ਸਾਰਿਆਂ ਪਿੰਡਾਂ ਦੇ ਵਿੱਚੋਂ ਇਹਨਾਂ ਦੀ ਰਹਿਨਮਾਈ ਦੇ ਹੱਥ ਬੰਦੇ ਜਿਹੜੇ ਅੱਜ ਇੱਥੇ ਪਹੁੰਚੇ ਨੇ ਸਾਡੇ ਸਾਥੀ ਅੱਜ ਜਿਹੜੇ ਕੱਟੋ-ਕੱਟੇ ਵੀ ਜਿਹੜੇ ਅੱਜ ਜਿਹੜੇ ਜੁਆਇਨ ਕੀਤਾ ਗਿਆ ਕੱਟੋ-ਕੱਟੇ ਜਿਵੇਂ ਦੱਸ ਰਹੇ ਨੇ 2200 ਬੰਦਾ ਜਿਹੜਾ ਅੱਜ ਦੂਜੀਆਂ ਜਥੇਬੰਦੀਆਂ ਨੂੰ ਛੱਡ ਕੇ ਜ਼ਿਲ੍ਹਿਆਂ ਦੇ ਵਿੱਚ بارش ਨਾਲ ਬਹੁਤ ਮਤਸਾਰ ਹੋਇਆ ਤੇ ਇੱਥੇ ਵੀ ਖਤਰਾ ਹੈ ਉਹ ਸਰਕਾਰ ਵੱਲੋਂ ਤੁਸੀਂ ਕੀ ਮੰਗ ਕਰਨੀ ਚਾਹੋਗੇ ਕੀ ਹੋ ਰਿਹਾ ਹੈ ਆ ਹੁਣੇ ਮੈਨੂੰ ਫੋਨ ਆਇਆ ਇੱਥੋਂ ਅਸੀਂ ਸਿੱਧਾ ਘਗਰਦਿਆ ਦੇ ਜਾਣਾ ਬਹੁਤ ਮਾੜੀ ਹਾਲਤ ਹੈ ਜਿਹੜੀ ਸਰਕਾਰਾਂ ਨੇ ਜਿਹੜੀਆਂ ਕੋਈ ਹੋਵੇ ਅੱਜ ਵਾਲੀ ਮੌਕੇ ਦੀ ਸਰਕਾਰ ਹੈ ਜਿਹੜੀ ਇਹ ਔਰ ਇਹਨਾਂ ਦੇ ਅਫਸਰ ਜਿਹੜੇ ਨੇ ਦਫ਼ਤਰਾਂ ਦੇ ਵਿੱਚ ਬੈਠ ਕੇ ਇਹੀ ਇਹ ਪਲਾਨ ਜਿਹੜੇ ਨੂੰ ਤਿਆਰ ਕਰਦੇ ਆ ਮਤਲਬ ਗਰਾਊਂਡ ਲੈਵਲ ਤੇ ਇੱਕ ਟ ਵੀ ਨਹੀਂ ਹੋ ਰਿਹਾ ਕੁਝ ਵੀ ਨਹੀਂ ਹੋ ਰਿਹਾ ਜਿਹੜੇ ਪੀਰੇ ਵਿੱਚ ਪਾਣੀ ਆਏ ਨੇ ਨਕਸਨ ਕੋ ਕੱਲ ਨੂੰ ਟੀਮ ਜਾ ਰਹੀ ਉਧਰ ਆਪਣੀ ਸਾਰੀ ਐਸਕੇਮ ਸਾਰਾ ਉੱਥੇ ਜਾ ਰਿਹਾ ਕੱਲ ਨੂੰ ਵੱਡੇ ਪੱਧਰ ਦੇ ਉੱਤੇ ਲੋਕਾਂ ਦਾ ਨਕਸਨ ਹੋ ਗਿਆ ਇਹ ਕ ਹੈਲੀਕਾਪਟਰ ਦੇ ਕੇ ਆ ਕੇ ਰੌਲਾ ਪਾਈ ਜਾਂਦਾ ਹੈ ਕਿ ਹੈਲੀਕਾਪਟਰ ਮੈਂ ਦੇ ਦਿੱਤਾ ਮੈਂ ਉਦੋਂ ਵੀ ਪੁੱਛਿਆ ਸੀਗਾ ਵੀ ਹੈਲੀਕਾਪਟਰ ਨੂੰ ਚੱਟਣਾ ਲੋਕਾਂ ਨੇ ਕਿੰਨੂੰ ਹੈਲੀਕਾਪਟਰ ਚਲਾਣਾ ਆਉਂਦਾ ਕਿੱਥੇ ਲੈ ਜਾਣਗੇ ਹੈਲੀਕਾਪਟਰ ਨੂੰ ਕੀ ਹੈਲੀਕਾਪਟਰ ਦਾ ਲੋਕ ਕਰਨਗੇ ਲੋਕਾਂ ਨੂੰ ਅੱਜ ਆਪਣੇ ਪਰਿਵਾਰਾਂ ਦਾ ਪੇਟ ਭਰਣ ਦੀ ਜ਼ਰੂਰਤ ਆ ਉਹਨਾਂ ਨੂੰ ਉਹਨਾਂ ਦੇ ਕੋਲ ਕੋਈ ਨਾ ਆਟਾ ਨਾ ਦਾਣਾ ਨਾ ਸਬਜ਼ੀ ਨਾ ਕੁਝ ਵੀ ਨਹੀਂ ਹੈਗਾ ਡੰਗਰ ਕਿੱਲਿਆਂ ਦੇ ਬੱਚੇ ਜਿਹੜੇ ਨੇ ਤੜਫ ਗਏ ਉੱਥੇ ਹੀ ਕਿੱਲਿਆਂ ਤੋਂ ਖੋਲਣ ਦਾ ਮੌਕਾ ਨਹੀਂ ਮਿਲਿਆ ਸਰਕਾਰਾਂ ਦੀ ਐਡੀ ਮਾੜੀ ਹਾਲਤ ਆ ਮਾੜੀਆਂ ਸਕੀਮਾਂ ਨੇ ਸਰਕਾਰਾਂ ਦੀ ਮਾੜੀ ਕਾਰਜਕਾਰੀ ਆ ਸਰਕਾਰਾਂ ਨੇ ਪਹਿਲਾਂ ਕਿਹੜੀ ਗੱਲ ਤੋਂ ਨਹੀਂ ਇਹ ਮਤਲਬ ਨਾ ਲੋਕਾਂ ਨੂੰ ਅਲਰਚ ਕੀਤਾ ਪਾਣੀ ਜਮਾ ਕਰ ਲਿਆ ਪਿੱਛੇ ਇਕੱਠਾ ਕਰਕੇ ਪਾਣੀ ਐ ਲੱਗਦਾ ਹੈ ਕਿ ਜਿਵੇਂ ਪਲਾਈਨ ਦੇ ਤਾਬਕ ਪੰਜਾਬ ਨੂੰ ਡੋਬਣ ਦਾ ਸਰਕਾਰਾਂ ਯਤਨ ਕਰਦੀਆਂ ਨੇ ਉਹੀ ਖੇਡ ਖੇਡੀ ਜੁੱਦਣ